ਸਤਿ ਸ੍ਰੀ ਅਕਾਲ ਬਾਈ ਜੀ, DILAVER MAHLAN YouTube channel ਨੂੰ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਬਾਈ ਆਏ ਬੜੇ ਬਾਈ ਕੋਲ ਕਰਦੇ ਗੱਲਬਾਤ।
ਇਹਦੇ ਵਿੱਚ ਐਡ ਕਰਦੀ ਗੱਲ ਹੋਰ ਦੇ ਅੱਧੇ ਸ਼ਾਟ ਲੈ ਲਈ।
ਹਾਂਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਵੀਰੇ ਕਬੂਤਰਬਾਜ਼ ਭਰਾਵਾਂ ਦੇ? ਤੇ ਵੀਰੇ ਅੱਜ ਗੱਲ ਕਰਨ ਲੱਗੇ ਆ ਵੀਰੇ ਆਪਾਂ ਜਿਹੜੇ ਤਿ੍ਫਲਾ ਲਾਉਂਦੇ ਨਾ ਕਬੂਤਰ ਨੂੰ, ਕਾਹਤੇ ਲਾਉਂਦੇ ਆ ਹੈਂ, ਤੇ ਉਹਦਾ ਕਾਰਨ ਕੀ ਆ ਲਾਉਣ ਦਾ, ਠੀਕ ਆ ਨਾ? ਤੇ ਬਾਈ ਉਹ ਛੋਟੇ ਕਬੂਤਰ ਫੜੀ ਯਾਰ ਮਾੜਾ ਜਿਹਾ ਇੱਕ। ਹਾਂ ਬਾਈ, ਤਿ੍ਫਲਾ ਜਿੱਕਣਾ ਲਾਉਂਦੇ ਆ ਨਾ ਹਨਾ, ਤ੍ਰਿਫਲੇ ਨੂੰ ਨਾ ਵੀਰੇ ਉਹਨੂੰ ਲਾਉਣ ਦਾ ਕਿੱਕਣਾ ਜਿੱਕਣਾ ਵੀ ਕਬੂਤਰ ਤਿ੍ਫਲਾ ਗਲਾਸ 'ਚ ਪਾ ਲੈਣਾ ਕੱਚ ਦੇ ਵਾ, ਤੇ ਕਚੁੰਡੀ 20 ml ਪਾਣੀ 'ਚ ਪਾ ਕੇ ਹੈਂ ਉਹਨੂੰ ਭਿਓ ਭਿਓ ਕੇ ਰੱਖਣਾ, ਠੀਕ ਆ। ਤੇ ਉਹਨੂੰ ਕਿਆ ਕਰਨਾ ਫਿਰ ਤੁਸੀਂ ਉਹ ਤੋਂ ਬਾਅਦ 20 ml ਪਾਣੀ ਦੇ ਵਿੱਚ ਭਿਓ ਕੇ ਉਹਨੂੰ ਫਿਰ ਸਿਰਿੰਜ ਭਰ ਕੇ ਕਬੂਤਰ ਜਿੱਕਣਾ ਹੈ ਕਿ ਇਹ ਵਜਨ ਵਿੱਚ ਆ ਕਬੂਤਰ ਪੂਰਾ ਹਨਾ, ਤਾਂ ਇਹਨੂੰ 10 ml ਦੇਣਾ ਉਹ, ਨਹੀਂ ਤਾਂ ਵੀਰੇ ਵੱਧ ਵੀ ਹੋ ਜਾਂਦਾ ਇਹੋ।
ਹੂੰ। ਅੱਛਾ ਜੀ।
ਜੇ ਕਰਨਾ ਹੋਵੇ ਕਬੂਤਰ ਜਾਨ ਦੇ ਹਿਸਾਬ ਨਾਲ ਦੇਣਾ, ਜੇਕਰ ਕਬੂਤਰ 'ਚ ਵੇਟ ਆ ਵੀ ਉਹ ਸਹਿੰਦਾ ਹੈ ਨਾ, ਕਿਉਂਕਿ ਉਹ ਬਾਈ ਕੋਈ ਵਿਗਾੜ ਵਾਲੀ ਚੀਜ਼ ਹੈ, ਜੇ ਵੱਧ ਘੱਟ ਵੀ ਦੇ ਹੋਊਗਾ ਨਾ ਮਾੜਾ ਮੋਟਾ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਉਹ ਦੇਸੀ ਆ ਚੀਜ਼ਾਂ ਇਹ ਹਨਾ, ਠੰਡਾ ਕਰਦੀਆਂ ਕਬੂਤਰ ਨੂੰ ਅੰਦਰ ਤੇ ਉਹ ਧੋ ਦਿੰਦੀ, ਜਿੱਕਣਾ ਕਹਿੰਦੇ ਨੇ ਆਪਾਂ ਵੀ ਕਬੂਤਰ ਪੇਟੀ ਸਾਫ਼ ਕਰ ਦਿੰਦੀ ਆ ਉਹ, ਇੱਕ ਲੇਖੇ ਦਾ ਉਹਦਾ ਜਿਹੜਾ ਸਿਸਟਮ ਆ ਪਾਚਨ ਸਿਸਟਮ ਚੱਲਣ ਲਾ ਦਿੰਦੀ ਆ ਉਹ। ਜਿਹੜਾ ਤਿ੍ਫਲਾ ਏ ਉਹ ਦੇਣਾ ਕਬੂਤਰ ਨੂੰ ਇਸ ਲਈ ਆ, ਜਿੱਕਣਾ ਕਬੂਤਰ ਦੀ ਉਡਾਰ ਆਪਾਂ ਨੇ ਮੰਨ ਲਓ ਵੀ ਆਪਾਂ ਨੇ ਕਬੂਤਰ ਗੇੜਿਆਂ 'ਤੇ ਛੱਡਣਾ, ਕੱਲ੍ਹ ਨੂੰ ਛੱਡਣਾ ਹੈ ਉਡਾਈਆਂ ਕਰਾਉਣ ਨੂੰ, ਤੇ ਉਹਨੂੰ ਬਾਈ ਕਬੂਤਰ ਨੂੰ ਦੇ ਕੇ ਬਿਠਾ ਦੇਣਾ, ਤੇ ਦੂਏ ਦਿਨ ਬਾਈ ਕਬੂਤਰ ਨੂੰ ਨਾ ਮਤਲਬ ਸਾਫ਼ ਹੋਊਗਾ, ਉਡਾ ਦਿਓ, ਫਿਰ ਤੁਹਾਨੂੰ ਉਹ ਚੀਜ਼ ਦਾ ਤੁਹਾਨੂੰ ਰਿਜ਼ਲਟ ਮਿਲੂਗਾ। ਆ ਤਾਂ ਕਬੂਤਰ ਇਹਦੇ ਕੋਲ ਉਡਾਰ ਵਧਾ ਦਿੰਦਾ ਏ, ਵਾਧਾ ਮਾਰਦਾ ਕਬੂਤਰ। ਜਿਹੜਾ ਕਬੂਤਰ ਕੀ ਪਹਿਲਾਂ ਤੁਸੀਂ ਸੁੱਕਾ ਉਡਾਓਗੇ ਕਬੂਤਰ ਨੂੰ ਹਨਾ, ਉਸ ਤੋਂ ਬਾਅਦ ਇਹ ਬਾਈ ਤਿ੍ਫਲਾ ਲਾ ਕੇ ਜ਼ਰੂਰ ਉਡਾਇਓ ਕਬੂਤਰ ਨੂੰ ਇੱਕ ਵਾਰ, ਕਿਉਂਕਿ ਸਾਰਾ ਗਰਮੀ ਦੀਆਂ ਚੀਜ਼ਾਂ ਖਾਧੀਆਂ ਵੀ ਹੋਊਗੀਆਂ, ਆਪਾਂ ਬਦਾਮ ਵੀ ਪਾਉਂਦੇ, ਬਦਾਮ ਵੀ ਬਾਈ ਗਰਮੀ ਵਾਲੀ ਚੀਜ਼ ਆ, ਗਰਮੀ ਕਰਦਾ ਅੰਦਰ ਬਦਾਮ ਵੀ, ਇਹ ਕਰਨਾ ਜ਼ਰੂਰੀ ਆ।
ਹੂੰ।
ਤੇ ਬਾਈ ਇਹਦੇ ਗੱਲ ਕਿਹਾ ਹੈ ਨਾ, ਕਬੂਤਰ ਇੱਕ ਜਿਹੜੇ ਮਤਲਬ ਬਿੱਠਾਂ ਹਰੀਆਂ ਮਾਰ ਲੈਂਦੇ ਜਿੰਨੇ ਜਮਾਂ ਹੀ ਪਾਣੀ ਵਰਗੀਆਂ, ਇਹ ਉਹਨੂੰ ਵੀ ਬਾਈ ਸੈੱਟ ਕਰ ਦਿੰਦਾ। ਜੇ ਲੋੜ ਤੇ ਜ਼ਿਆਦਾ ਗਰਮੀ ਅੰਦਰ ਤੇ ਵੱਧ ਜਾਂਦੀ ਨਾ ਕਬੂਤਰ ਦੇ, ਫਿਰ ਬਾਈ ਉੱਥੇ ਕਬੂਤਰ ਦੇ ਇੱਕਣਾ ਹੋਣ ਲੱਗ ਜਾਂਦਾ ਕਾਰਨ, ਠੀਕ ਆ ਨਾ। ਇੱਕ ਸਰੋਂ ਜਿਹੜੀ ਪਾਉਂਦੇ ਆ, ਸਰੋਂ ਲੇਟ ਹਜਮ ਹੁੰਦੀ ਆ, ਵਧੀਆ ਸਰੋਂ ਦਾ ਪਾਉਣੀ, ਤੇਲ ਵਾਲੀ ਹੁੰਦੀ ਆ, ਇਹ ਠੰਡੀ ਵੀ ਆ, ਪਰ ਇਹਦੇ ਨਾਲ ਕਿੱਥੇ ਕਿਆ ਹੈ ਕਿ ਅੰਦਰ ਨਰਮਾਈ ਰਹਿੰਦੀ ਆ, ਚਕਨਾਹਟ ਰਹਿੰਦੀ ਕਬੂਤਰ ਦੇ ਅੰਦਰ। ਇਹ ਚੀਜ਼ਾਂ ਪਾਉਣੀਆਂ ਵੀ ਜ਼ਰੂਰੀ ਆ ਕਬੂਤਰ ਨੂੰ, ਠੀਕ ਆ, ਕਿਉਂਕਿ ਹਲੇ ਕਿਹੜਾ ਯਾਰ ਇੰਨਾ ਉਡਾਉਂਦੇ ਲੋਕ, ਹਜੇ ਤਾਂ ਬੈਠਿਆਂ ਨੂੰ ਖਵਾਉਂਦੇ ਤੇ ਹੁਣ ਗਾਹਾਂ ਗਾਹਾਂ ਕਿਉਂਕਿ ਬਹਿਰੀ ਬਾਈ ਪੈਂਦੀ ਆ, ਇਹ ਵੀ ਕਰਕੇ ਲੋਕ ਹਲੇ ਉਡਾਉਂਦੇ ਨਹੀਂ ਹੈਗੇ, ਇਹ ਕਾਰਨ ਆ ਉਡਾਉਣਾ ਉਡਾਉਣੇ ਤੇ ਹਲੇ। ਤੇ ਬਾਈ ਉਹਨਾਂ ਨੂੰ ਹਲੇ ਬੈਠਿਆਂ ਨੂੰ ਸਰੋਂ ਸਰੋਂ ਪਾਈ ਜਾਓ, ਕੋਈ ਚੱਕਰ ਨਹੀਂ ਹੈਗਾ, ਚਕਨਾਈ ਵਾਲੀ ਚੀਜ਼ ਆ, ਗਿਰੀਆਂ ਵੀ ਚੱਲਦੀਆਂ ਕਬੂਤਰਾਂ ਦੀਆਂ, ਮੈਨੂੰ ਪਤਾ ਹੈ ਜਿਹੜੇ ਉੜਨੇ ਵਾਲੇ ਉਹਦੀ ਗਿਰੀਆਂ ਵੀ ਚੱਲਦੀਆਂ। ਤੇ ਬਾਈ ਸਰੋਂ ਕਣਕ ਵੀ ਵਿੱਚ ਮਿਕਸ ਕਰਕੇ ਵਧੀਆ ਹੈ, ਇਹ ਚੀਜ਼ਾਂ ਖਵਾਈ ਜਾਓ ਹਨਾ। ਤੇ ਅੱਜ ਤੱਕ ਕਬੂਤਰ ਆ ਹੁਣ ਤੁਸੀਂ ਦੇਖ ਸਕਦੇ ਆ ਕਬੂਤਰ ਨੂੰ ਬਾਈ ਇੱਕ ਹੋਰ ਆ, ਜਿੱਕਣਾ ਆਪਾਂ ਨੇ ਪੱਟੇ ਵੇ ਤੇ ਨਾ ਆਪਣੇ ਆਪ ਝਾੜ ਕੇ ਆਇਆ ਸਰ, ਆ ਮੈਂ ਪੱਟਿਆ ਨਹੀਂ ਹੈਗਾ ਐਤਕੀ। ਹੁਣ ਬਾਈ ਇਹਦੀਆਂ ਕੰਨੀਆਂ ਆਹ ਰਹਿੰਦੀਆਂ ਉੱਪਰਲੀਆਂ ਤਿੰਨ ਹੈਂ, ਤੇ ਇਹ ਕੰਨੀਆਂ ਵੀ ਕੱਢਣੀਆਂ ਹੁਣ ਮੈਂ, ਫੇਰ ਕਬੂਤਰ ਉਡਾਰ ਵਿੱਚ ਉਡਾਣਾ ਹੈ। ਬਾਕੀ ਆਹ ਸਾਰਾ ਸਰ ਹੁਣ ਆ ਗਿਆ ਦੁਬਾਰਾ। ਲਓ ਦੇਖ ਲਓ ਬਾਈ ਬੱਚਾ ਕਿੱਦਾਂ ਦਾ ਲੱਗਿਆ ਤੁਹਾਨੂੰ, ਇਹ ਦੇਖ ਸਕਦੇ ਤੁਸੀਂ, ਕਮੈਂਟ ਕਰਕੇ ਦੱਸਿਓ ਇਹਦੇ ਬਾਰੇ ਵੀ।
ਆ ਰੱਖ ਦੇ ਲੈ। ਦਿੰਦੇ ਆ ਕੋਸਾ ਜਿੱਕਣਾ ਬਾਜੀ ਮਾ ਛੱਡਣ ਲੱਗੇ ਹਨਾ, ਤੇ ਬਾਈ ਉਹ ਨਾ ਥੋੜਾ ਕੋਸਾ ਕਰਕੇ ਦਿਆ ਕਰੋ, ਬਹੁਤਾ ਠੰਡਾ ਨਾ, ਇੰਨਾ ਵੀ ਕੋਸਾ ਨਾ ਹੋਵੇ ਕਿ ਕਬੂਤਰ ਦਾ ਹਲਕ ਜਲ ਜਾਵੇ, ਕਿ ਗੁਨਗੁਨਾ ਜਿਹਾ ਪਾਣੀ ਬਣ ਜਾਵੇ ਜਿੱਦਾਂ ਕਹਿੰਦੇ ਆਪਾਂ, ਉਹ ਪਾਣੀ ਬਾਈ ਕਬੂਤਰ ਨੂੰ ਪਿਲਾ ਕੇ ਉਡਾਇਓ, ਕਿਉਂਕਿ ਹਲੇ ਬਾਈ ਉੱਪਰ ਨਮੀ ਆ ਕਬੂਤਰ, ਮੌਸਮ ਦੇ ਵਿੱਚ ਇੰਨੀ ਉਹ ਨਹੀਂ ਹੈਗੀ ਹਲੇ। ਦੁਪਹਿਰ ਤੇ ਕਿਤੇ 1 ਵਜੇ ਦੇ ਲਗਭਗ ਜਾ ਕੇ 11 ਕੁ ਵਜੇ ਤੇ ਬਾਅਦ ਤਾਂ ਬਾਈ ਖੁਸ਼ਕ ਜਿਹੀ ਧੁੱਪ ਹੁੰਦੀ ਆ ਹੈਂ। ਤੇ ਬਾਕੀ ਅੱਜ ਦੱਖਣ ਚੱਲਦਾ ਵਿੱਚੇ, ਹੁਣ ਬਾਈ ਮੀਂਹ ਮੂੰਹ ਪੈ ਕੇ ਹਟੂਗੇ ਇੱਕ ਦੋ, ਉਸ ਤੋਂ ਬਾਅਦ ਮੌਸਮ 'ਚ ਵੀ ਤਬਦੀਲੀ ਹੋਊਗੀ, ਫੇਰ ਗਰਮੀ ਆਊਗੀ। ਤੇ
ਜੇ ਹੁਣ ਆਪਾਂ ਨੇ ਮਤਲਬ ਬੱਚਾ ਉਡਾਉਣਾ ਚੈੱਕ ਕਰਨਾ ਤਾਂ ਉਹਨੂੰ ਆਪਾਂ ਜਿਹੜਾ ਪਾਣੀ ਦਿੰਦੇ ਉਹਦੇ ਵਿੱਚ ਸੈਤ ਵੀ ਮਤਲਬ ਪਾ ਕੇ ਦੇਣਾ, ਉਹ ਕਾਹਦੇ ਪਾਉਂਦੇ ਆਪਾਂ?
ਉਹ ਤਾਂ ਪਾਉਂਦੇ ਆ ਵੀ ਕਬੂਤਰ ਜਿੱਕਣਾ ਉੜਦਾ ਉੜਦਾ ਸੁੱਜ ਨਾ ਜਾਵੇ, ਪੋਟਾ ਕਹਿੰਦੇ ਨੇ ਸੁੱਜ ਗਿਆ ਜਿਹੜਾ, ਵੀ ਉਹ ਪੋਟਾ ਨਾ ਸੁੱਜ ਜਾਵੇ, ਉਹਦੇ ਕਰਕੇ ਪਾਉਂਦੇ ਆ ਉਹ।
ਹੂੰ ਹੂੰ। ਅੱਛਾ, ਉਹ ਕਿੱਦਾਂ ਦੇਣਾ ਹੁੰਦਾ, ਮਤਲਬ ਕਿੰਨੇ ਕੁ ml?
ਹਾਂ, ਉਹਦਾ ਵੀ ਪਾਣੀ ਦੇ ਵਿੱਚ ਲੈ ਕੇ ਕੋਸਾ ਜਿਹਾ ਪਾਣੀ ਕਰ, ਜਿੱਕਣਾ ਮੈਂ ਠੰਡਾ ਨਹੀਂ ਕਰਨਾ ਬਹੁਤਾ ਜ਼ਿਆਦਾ, ਕਿਉਂਕਿ ਬਾਈ ਦੇਣਾ ਇੱਕਣਾ ਹੀ ਆ, ਕਿਉਂਕਿ ਹਜੇ ਉਹ ਟਾਈਮ ਹੈ ਨਹੀਂ ਜਿਹੜੇ ਕਿ ਆਪਾਂ ਕਬੂਤਰ ਨੂੰ ਠੰਡਾ ਪਾਣੀ ਪਿਲਾ ਸਕੀਏ।
ਹੂੰ ਹੂੰ ਹੂੰ।
ਹੈਂ, ਉਹਦੇ ਵਿੱਚ ਸ਼ਹਿਦ ਪਾ ਕੇ ਨਾ ਘੁਲ ਜਾਂਦਾ ਹੈ ਚੰਗੀ ਤਰ੍ਹਾਂ, ਕਬੂਤਰ ਨੂੰ ਭਰ ਕੇ ਸਰਿੰਜ 'ਚ ਜਿੰਨਾ ਵੀ ਦੇਣਾ 5 ml 10 ml ਉਹ ਸ਼ਹਿਦ ਵਾਲਾ ਪਾਣੀ ਦੇ ਦੇਵੇ।
ਹੂੰ ਹੂੰ। ਅੱਛਾ ਜੀ।
ਹਾਂ, ਤੇ ਉਹਦਾ ਕਿਆ ਇਹ ਨਰਮ ਰਹਿੰਦਾ ਪੋਟਾ।
ਠੀਕ। ਅੱਛਾ, ਸੁੱਜਦਾ ਨਹੀਂ ਮਤਲਬ ਕਬੂਤਰ?
ਹਾਂ ਹਾਂ, ਸੁੱਜਦਾ ਨਹੀਂ ਹੈਗਾ, ਗਰਮ ਹੁੰਦਾ ਉਹ, ਪੋਟੇ 'ਚ ਗਰਮੈਸ਼ ਰੱਖਦਾ ਉਹ।
ਅੱਛਾ। ਠੀਕ।
ਕਿਹੜਾ ਕਬੂਤਰ ਸੁੱਜਦਾ ਕਾਹਤੇ ਹੁੰਦਾ, ਜਿਹੜਾ ਬਰਫ਼ ਵਾਲੇ ਠੰਡੇ ਪਾਣੀ ਲਾ ਦਿੰਦੇ ਆ ਬਾਜੀ ਮਾ ਛੱਡਣ ਲੱਗੇ ਨੂੰ, ਐਂ ਜਾਮ ਕਰ ਦਿੰਦੇ ਪੋਟੇ ਨੂੰ, ਉਹ ਵੀ ਕਿਤੇ ਕਬੂਤਰ ਜਾ ਕੇ ਸੁੱਜਦਾ, ਉਹਦਾ ਗਲਾ ਦੁਖਣ ਲੱਗ ਜਾਂਦਾ ਕਬੂਤਰ ਠੰਡੇ ਪਾਣੀ ਕਰਕੇ, ਜਿੱਕਣ ਆਪਣਾ ਦੁਖਾ ਠੰਡਾ ਪਾਣੀ ਪੀ ਤੇ ਗਲਾ ਹੈਂ, ਉਹ ਗਲਾ ਦੁਖਣੇ ਕਰਕੇ ਕਬੂਤਰ ਆਪਣਾ ਪੋਟਾ ਫੁਲਾ ਲੈਂਦਾ ਹੈ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਹੈਂ, ਤਾਂ ਕਰਕੇ ਕਬੂਤਰ ਬੈਕ ਮਾਰਨ ਲੱਗ ਜਾਂਦਾ ਅੰਦਰ ਤੇ, ਪੋਟਾ ਫੁੱਲਦਾ ਕਬੂਤਰ ਠੰਡਾ ਜਿਹੜਾ ਬਰਫ਼ ਵਾਲਾ ਪਾਣੀ ਦਿੰਦੇ ਆ ਨਾ ਬਾਈ, ਜਾਮ ਕਰ ਦਿੰਦਾ ਨਾੜੀਆਂ ਨੂੰ, ਹੈ ਨਾ, ਉਹ ਵੀ ਦੇਣਾ ਨਹੀਂ ਚਾਹੀਦਾ ਹੈਗਾ।
ਹੂੰ।
ਕਬੂਤਰ ਨੂੰ ਪਾਣੀ ਗਰਮੇ ਪਿਲਾਓ, ਇਹਦਾ ਤਸੀਰੇ ਗਰਮ ਆ ਜਾਨਵਰ ਦੀ ਇਹਦੀ, ਠੀਕ ਆ। ਉਹ ਤਾਂ ਆਪਾਂ ਨੇ ਹੱਥ ਵਿੱਚ ਠੰਡਾ ਵਿੱਚ ਤੇ ਕਿੱਕਣਾ ਕਰਨਾ ਹੈ ਤਸੀਰ ਨੂੰ, ਉਹ ਆਪਾਂ ਨੂੰ ਪਤਾ ਹੀ ਹੈ, ਵੀਡੀਓ 'ਚ ਆਪਾਂ ਦੱਸਿਆ ਵੀ ਤਾਂ। ਚਲੋ ਵੀ ਧੰਨਵਾਦ ਵੀਰੇ, ਮਿਲਦੇ ਕਿਸੇ ਅਗਲੀ ਵੀਡੀਓ 'ਚ ਨਵਾਂ ਟੌਪਿਕ ਤੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ।